ਮੈਨੂੰ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਲੋਕਾਂ ਦੇ ਕੋਲੋਂ ਸੁਨੇਹੇ ਭੇਜੇ ਜਾ ਰਹੇ ਹੈ ਕਿ ਕਾਗਜ਼ ਵਾਪਸ ਲੈ ਲੈ, ਤੇਰੇ ਪਰਿਵਾਰ ਦਾ ਨੁਕਸਾਨ ਹੋ ਜਾਏਗਾ। ਸੀਐਮ ਕਹਿ ਰਹੇ ਕਿ ਮੈਂ 11 ਤੋਂ ਬਾਅਦ ਦੇਖ ਲੂੰਗਾ। ਚੈਲੰਜ ਕਰ ਰਹੇ ਆ ਮੈਨੂੰ। ਜਲੰਧਰ ਦੇ ਲੋਕ ਦੇਖ ਰਹੇ, ਪੰਜਾਬ ਦੇ ਲੋਕ ਦੇਖ ਰਹੇ ਕਿ ਡਰਾ ਰਹੇ ਆ ਨਾ, ਇਹ ਡਰਾ ਕੇ ਮੈਨੂੰ ਪਰਚਾ ਕਰਨ ਜਾਂ ਮੈਨੂੰ ਚਾਹੁੰਦੇ ਕਿ ਮੈਂ ਇਲੈਕਸ਼ਨ ਛੱਡ ਦੇਵਾਂ, ਮੈਂ ਇਲੈਕਸ਼ਨ ਤੋਂ ਭੱਜ ਜਾਵਾਂ। ਇੱਕ ਜਿਸ ਇਨਸਾਨ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਐਵੀਡੈਂਸ ਹੀ ਨਾ ਹੋਵੇ ਤੇ ਮੈਨੂੰ ਪਰਚੇ ਧਮਕੀ ਦੇਈ ਜਾ ਰਹੇ ਆ।
ਫੈਮਿਲੀ ਨੂੰ ਨਾਲ ਲੈ ਕੇ ਆਏ ਤੁਸੀਂ, ਅੱਖਾਂ ਦੇ ਵਿੱਚ ਹੰਝੂ ਸੀ। ਇਹ ਹੰਝੂ ਕਿਸ ਲਈ ਸੀ ਕਿ ਪਾਕਿਸਤਾਨ ਤੋਂ ਕਾਲ ਆਇਆ ਜਾਂ ਫਿਰ ਤੁਸੀਂ ਜੋ ਮੰਗ ਕਰ ਰਹੇ ਹੋ ਉਹ ਪੂਰੀ ਨਹੀਂ ਹੋ ਰਹੀ?
ਜਲੰਧਰ ਦੇ ਵਿੱਚ ਡਰੱਗ ਮਾਫੀਆ, ਦੜਾ ਸੱਟਾ, ਜਿਹੜਾ ਭੂ ਮਾਫੀਆ ਦਾ ਜਿਹੜਾ ਦਬਦਬਾ ਵਧੀ ਜਾ ਰਿਹਾ ਦਿਨੋਂ ਦਿਨ। ਤੁਸੀਂ ਜਦੋਂ ਮੈਂ ਤੁਹਾਡੀ ਪਾਰਟੀ ਦੇ ਵਿੱਚ, ਤੁਹਾਡੇ ਸੁਪਰੀਮੋ ਕਹਿੰਦੇ ਰਹੇ ਹੈ, ਅਗਰ ਕੋਈ ਆਪਕੋ ਰਿਸ਼ਵਤ ਦੇ ਜਾਂ ਰਿਸ਼ਵਤ ਦੇਣੇ की ਕੋਸ਼ਿਸ਼ ਕਰੇ, ਉਸਕਾ ਸਟਿੰਗ ਕਰੋ। ਮੈਂ ਤੁਹਾਡੇ ਹੀ ਐਮਐਲਏ ਦਾ ਸਟਿੰਗ ਕੀਤਾ।
ਮਾਨ ਸਾਹਿਬ ਦੇ ਕੋਲ ਪਹਿਲਾਂ ਵੀ ਕਈ ਪੈਨ ਡਰਾਈਵਾਂ ਪਹੁੰਚੀਆਂ ਨੇ। ਤੁਸੀਂ ਕਹਿ ਰਹੇ ਹੋ ਕਿ ਮੈਂ ਵੀ ਦੇਣੀ ਹੈਗੀ ਹੈ ਪੈਨ ਡਰਾਈਵ, ਇਹ ਪੈਨ ਡਰਾਈਵ ਜਾ ਕੇ ਮਾਨ ਸਾਹਿਬ ਨੂੰ ਦਊਂਗਾ। ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ, ਹੁਣ ਲੱਗਦਾ ਤੁਹਾਡੀ ਇਹ ਪੈਨ ਡਰਾਈਵ ਤੇ ਕਾਰਵਾਈ ਹੋਵੇਗੀ?
ਤੇ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗੇ ਠੱਗਿਆ ਮਹਿਸੂਸ ਕਰਨਗੇ ਜਾਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲ ਸਕਦਾ ਕਿ ਕਿਉਂਕਿ ਇਹ ਚ ਮੁੱਖ ਮੰਤਰੀ ਸਾਹਿਬ ਬਹੁਤ ਵੱਡੀ ਇੱਕ ਚੀਜ਼ ਹੈ।
ਜਲੰਧਰ ਦੇ ਵਿੱਚ ਇਸ ਵਕਤ ਚੋਣਾਂ ਚੱਲ ਰਹੀਆਂ ਨੇ। ਇਸ ਚੋਣਾਂ ਦੇ ਵਿੱਚ ਲਗਾਤਾਰ ਇੱਕ ਦੂਸਰੇ ਨੂੰ ਚੈਲੰਜ ਦਿੱਤਾ ਜਾ ਰਿਹਾ ਹੈ। ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਪਹਿਲਾ ਚੈਲੰਜ ਦਿੱਤਾ ਗਿਆ, ਉਸ ਤੋਂ ਬਾਅਦ ਸ਼ੀਤਲ ਅਗੁਰਾਲ ਹੋਰਾਂ ਵੱਲੋਂ ਚੈਲੰਜ ਦਿੱਤਾ ਗਿਆ ਤੇ ਹੁਣ ਜਦੋਂ ਚੈਲੰਜ ਦਾ ਜਵਾਬ ਦੇਣਾ ਸੀ ਉਦੋਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਹਾਲ ਫਿਲਹਾਲ ਦੀ ਘੜੀ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਉਹਨਾਂ ਚੀਜ਼ਾਂ ਤੋਂ ਬਾਅਦ ਜਿਹੜਾ ਹੈ ਸ਼ੀਤਲ ਅਗੁਰਾਲ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਔਰ ਸਭ ਫੈਮਿਲੀ ਨੂੰ ਨਾਲ ਲੈ ਕੇ ਆਏ ਤੁਸੀਂ ਤੇ ਅੱਖਾਂ ਦੇ ਵਿੱਚ ਹੰਝੂ ਸੀ। ਇਹ ਹੰਝੂ ਕਿਸ ਲਈ ਸੀ ਕਿ ਪਾਕਿਸਤਾਨ ਤੋਂ ਕਾਲ ਆਇਆ ਜਾਂ ਫਿਰ ਤੁਸੀਂ ਜੋ ਮੰਗ ਕਰ ਰਹੇ ਹੋ ਉਹ ਪੂਰੀ ਨਹੀਂ ਹੋ ਰਹੀ?
ਸੱਚ ਔਰ ਝੂਠ ਦੀ ਲੜਾਈ ਦੇ ਲਈ ਮੈਂ ਸਿਰਫ ਇੱਕੋ ਨਾਅਰਾ ਦਿੱਤਾ ਕਿ ਮੈਂ ਝੂਠ ਦੇ ਉੱਤੇ ਸੱਚ ਦੀ ਲੜਾਈ ਲੜ ਰਿਹਾ, ਪਰ ਉਸ ਲੜਾਈ ਦੇ ਵਿੱਚ ਮੈਨੂੰ ਬਹੁਤ ਵੱਡਾ ਪੀਸਿਆ ਜਾ ਰਿਹਾ ਸਿਰਫ ਇੱਕ ਵੋਟ ਦੇ ਖਾਤਰ। ਵੋਟ ਦੇ ਖਾਤਰ ਅੱਜ ਮੇਰੇ ਪਰਿਵਾਰ ਨੂੰ, ਮੈਨੂੰ, ਮੇਰੇ ਬੱਚਿਆਂ ਨੂੰ ਬਹੁਤ ਜਲੀਲ ਕੀਤਾ ਜਾ ਰਿਹਾ। ਇਸ ਕਰਕੇ ਅੱਥਰੂ ਆਏ ਸੀ ਬਾਈ।
ਪੈਨ ਡਰਾਈਵ ਦੀ ਗੱਲ ਕਾਫੀ ਲੰਬੇ ਸਮੇਂ ਤੋਂ, ਹੁਣ ਜਦੋਂ ਤੋਂ ਤੁਸੀਂ ਵੀਡੀਓ ਜਨਤਕ ਕੀਤੀ ਉਸ ਤੋਂ ਬਾਅਦ ਛੋਟੀ ਜਿਹੀ ਇੱਕ ਕਲਿੱਪ ਸੁਣਾਈ, ਪੈਨ ਡਰਾਈਵ ਦੀ ਗੱਲ ਬਹੁਤ ਚੱਲ ਰਹੀ ਸੀਗੀ। ਤੁਸੀਂ ਕਿਹਾ ਸੀ ਕਿ ਮੈਂ ਪੈਨ ਡਰਾਈਵ ਜੇਕਰ ਲੈ ਕੇ ਆਉਂਗਾ ਤਾਂ ਜਨਤਕ ਵੀ ਕਰੂੰਗਾ ਸਾਰੀ ਚੀਜ਼ਾਂ। ਸਿਰਫ ਪੈਨ ਡਰਾਈਵ ਅੱਜ ਦੇਖੀ ਤੇ ਜੋ ਆਡੀਓ ਤੁਸੀਂ ਜਨਤਕ ਕਰਨੀ ਸੀ ਉਹ ਨਹੀਂ ਹੋਇਆ।
ਉਹ ਮੈਂ ਸਿਰਫ ਇਸ ਕਰਕੇ ਕਿਹਾ ਸੀ, ਮੈਂ 5 ਤਰੀਕ ਦਾ ਸਮਾਂ ਦਿੱਤਾ ਸੀ ਕਿ ਸੀਐਮ ਸਾਹਿਬ, ਜਲੰਧਰ ਦੇ ਹਾਲਾਤ ਬਹੁਤ ਖਰਾਬ ਹੈ। ਜਲੰਧਰ ਦੇ ਵਿੱਚ ਡਰੱਗ ਮਾਫੀਆ, ਦੜਾ ਸੱਟਾ, ਜਿਹੜਾ ਭੂ ਮਾਫੀਆ ਦਾ ਜਿਹੜਾ ਦਬਦਬਾ ਵਧੀ ਜਾ ਰਿਹਾ ਦਿਨੋਂ ਦਿਨ, ਉਹਦੇ ਪ੍ਰਤੀ ਤੁਸੀਂ ਜਦੋਂ ਮੈਂ ਤੁਹਾਡੀ ਪਾਰਟੀ ਦੇ ਵਿੱਚ, ਤੁਹਾਡੇ ਸੁਪਰੀਮੋ ਕਹਿੰਦੇ ਰਹੇ ਹੈ, ਅਗਰ ਕੋਈ ਆਪਕੋ ਰਿਸ਼ਵਤ ਦੇ ਜਾਂ ਰਿਸ਼ਵਤ ਦੇਣੇ की ਕੋਸ਼ਿਸ਼ ਕਰੇ, ਉਸਕਾ ਸਟਿੰਗ ਕਰੋ। ਮੈਂ ਤੁਹਾਡੇ ਹੀ ਐਮਐਲਏ ਦਾ ਸਟਿੰਗ ਕੀਤਾ, ਤੁਹਾਡੇ ਹੀ ਐਮਐਲਏ ਜਿਹੜਾ ਜਲੰਧਰ ਸ਼ਹਿਰ ਨੂੰ ਬਰਬਾਦ ਕਰ ਰਿਹਾ, ਉਹਦਾ ਸਟਿੰਗ ਕੀਤਾ ਤੇ ਮੈਨੂੰ ਇਨਸਾਫ ਦੇ ਦਿਓ।
ਉਹਦੇ ਲਈ ਮੈਂ 5 ਤਰੀਕ ਰੱਖਿਆ ਸੀ ਸਮੇਂ, ਪਰ ਸੀਐਮ ਭਗਵੰਤ ਮਾਨ ਜੀ ਨੇ ਕੱਲ ਇੱਕ ਰੋਡ ਸ਼ੋਅ ਦੇ ਵਿੱਚ ਮੈਨੂੰ ਚੈਲੰਜ ਕੀਤਾ ਸੀ, ਸ਼ੀਤਲ ਸ਼ਾਹ ਛੱਡ 5 ਤਰੀਕ ਕਰ, 4 ਤਰੀਕ ਕਰ, ਤੂੰ ਅੱਜ ਕਰ, ਹੁਣੇ ਕਰ, ਸ਼ਾਮ ਨੂੰ ਕਰ। ਇਸ ਕਰਕੇ ਉਹ ਮੈਂ ਚੈਲੰਜ ਉਹਨਾਂ ਦਾ ਕਬੂਲ ਕੀਤਾ ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਤੁਸੀਂ ਵੀ 2 ਵਜੇ ਬਾਊ ਜੀ ਰਾਮ ਚੌਂਕ 'ਚ ਪਹੁੰਚੋ ਤੇ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਹੈਂਡਓਵਰ ਕਰਾਂਗਾ। ਉਹ ਮੀਡੀਆ ਨੂੰ ਸਾਰੀ ਜਿਹੜੀ ਆਡੀਓ ਹੈ ਇਹ ਸੁਣਾ ਕੇ ਤੁਹਾਨੂੰ ਜੋ ਤੁਸੀਂ ਫੈਸਲਾ ਅੱਗੋਂ ਸੀਐਮ ਸਾਹਿਬ ਕਰਨ, ਉਹ ਮੈਨੂੰ ਸਿਰ ਮੱਥੇ ਮੇਰੇ।
ਸੀਐਮ ਸਾਹਿਬ ਨੇ ਜਦੋਂ ਰੋਡ ਸ਼ੋਅ ਹੋਇਆ ਉਦੋਂ ਕਹਿੰਦੇ ਕਿ ਬਈ ਜੋ ਹੁਣ ਬੋਲਿਆ ਤੇ ਪਰਚੇ ਹੋਣਗੇ, ਉਸ ਤੋਂ ਡਰਦੇ ਕਾਹਦੇ ਪਏ ਹੋ, ਹਰੇਕ ਚੀਜ਼ਾਂ ਰੋਕ ਕੇ ਨਹੀਂ ਨਿਕਲਦੀਆਂ।
ਚਲੋ ਕੋਈ ਨਹੀਂ, ਪਰਚੇ ਕਰ ਦੇਣ। ਇਹਦਾ ਮਤਲਬ ਜਲੰਧਰ ਦੇ ਲੋਕ ਦੇਖ ਰਹੇ, ਪੰਜਾਬ ਦੇ ਲੋਕ ਦੇਖ ਰਹੇ ਕਿ ਡਰਾ ਰਹੇ ਆ ਨਾ, ਇਹ ਡਰਾ ਕੇ ਮੈਨੂੰ ਪਰਚਾ ਕਰਨ ਜਾਂ ਮੈਨੂੰ ਚਾਹੁੰਦੇ ਕਿ ਮੈਂ ਇਲੈਕਸ਼ਨ ਛੱਡ ਦੇਵਾਂ, ਮੈਂ ਇਲੈਕਸ਼ਨ ਤੋਂ ਭੱਜ ਜਾਵਾਂ। ਇੱਕ ਜਿਸ ਇਨਸਾਨ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਐਵੀਡੈਂਸ ਹੀ ਨਾ ਹੋਵੇ ਤੇ ਮੈਨੂੰ ਪਰਚੇ ਧਮਕੀ ਦੇਈ ਜਾ ਰਹੇ ਆ। ਇੱਥੋਂ ਪਤਾ ਲੱਗ ਰਿਹਾ ਕਿ ਮੁੱਖ ਮੰਤਰੀ ਦੀ ਸੋਚ ਕੀ ਹੈ। ਉਹਦੀ ਸੋਚ ਇਹੀ ਹੈ ਕਿ ਮੈਨੂੰ ਖਤਮ ਕਿੱਦਾਂ ਕਰਨਾ ਹੈ, ਮੇਰੇ ਪਰਿਵਾਰ ਨੂੰ ਕਿੱਦਾਂ ਖਤਮ ਕਰਨਾ ਹੈ। ਇਸ ਕਰਕੇ ਕਿ ਮੇਰੇ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ, ਲੋਕ ਇਹਦਾ ਜਵਾਬ ਦੇਣਗੇ। ਅੱਜ ਮੁੱਖ ਮੰਤਰੀ ਇਸ ਚੀਜ਼ ਦਾ ਜਵਾਬ ਦੇ ਕਿ ਜਿਹੜੇ ਵੀ ਐਵੀਡੈਂਸ ਮੈਂ ਲੈ ਕੇ ਘੁੰਮ ਰਿਹਾ, ਇਹ ਸੱਚ ਹੈ ਕਿ ਝੂਠ ਹੈ, ਕਿ ਜਾਂ ਤੁਸੀਂ ਇਹਦੇ ਤੇ ਕੀ ਕਾਰਵਾਈ ਕਰੋਗੇ, ਉਹਦੇ ਲਈ ਮੈਂ ਇੰਤਜ਼ਾਰ ਕਰ ਰਿਹਾ।
ਪੈਨ ਡਰਾਈਵ ਦਾ ਸਵਾਲ ਤੁਸੀਂ ਕਾਫੀ ਵਾਰੀ ਜਿਹੜਾ ਹੈਗਾ ਚੱਕਿਆ। ਪੈਨ ਡਰਾਈਵ ਤਾਂ ਹੋਰ ਵੀ ਐਮਐਲਏ ਲੈ ਕੇ ਆ ਜਾਣਗੇ, ਕਹਿਣਗੇ ਬਈ ਮੇਰੇ ਕੋਲ ਵੀ ਪੈਨ ਡਰਾਈਵ ਹੈਗੀ ਹੈ, ਪਰ ਪੈਨ ਡਰਾਈਵ ਦੇ ਵਿੱਚ ਕੀ ਹੈ ਉਹ ਜੇਕਰ ਤੁਸੀਂ ਜਨਤਕ ਕਰ ਦਿੰਦੇ ਤੇ ਅੱਜ ਲੋਕਾਂ ਨੂੰ ਵੀ ਸੁਣਨ ਨੂੰ ਮਿਲ ਜਾਣਾ ਸੀ ਸਭ ਕੁਝ।
ਜਨਤਕ ਕਰ ਹੀ ਦੇਣਾ, ਉਹ ਥੋੜੇ ਦਿਨ ਦੀ ਗੱਲ ਹੈ, ਜਨਤਕ ਹੋ ਹੀ ਜਾਣਾ। ਪਾਰਟੀ ਡਿਸੀਜਨ ਲੈ ਰਹੀ ਹੈ, ਪਾਰਟੀ ਜੋ ਫੈਸਲਾ ਲਏਗੀ ਬਿਲਕੁਲ ਰਾਈਟ ਲਏਗੀ।
ਕੀ ਕੁਝ ਹੈ ਇਸ ਦੇ ਵਿੱਚ? ਤੁਸੀਂ ਵੈਸੇ ਤਾਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਸਲ ਦੇ ਵਿੱਚ ਕੀ ਕੁਝ ਹੈ?
ਅਸਲ ਦੇ ਵਿੱਚ ਸੱਚ, ਜਲੰਧਰ ਦੇ ਲੋਕਾਂ ਦੇ ਲਈ ਸੱਚ ਹੈ ਕਿ ਜੋ ਹਾਲਾਤ ਜਲੰਧਰ ਦੇ ਇੱਕ ਐਮਐਲਏ ਨੇ ਬਣਾਏ ਹੋਏ ਹੈ, ਕਿਉਂਕਿ ਦੂਸਰੇ ਤੇ ਉਂਗਲ ਚੱਕਣਾ, ਆਪਣੇ ਆਪ 'ਚ ਝਾਂਕਣਾ ਨਹੀਂ, ਉਹ ਸਾਰਾ ਕੁਝ ਸੱਚ ਹੈ ਇਸ ਪੈਨ ਡਰਾਈਵ ਦੇ ਵਿੱਚ ਹੈ। ਜਲੰਧਰ ਦੇ ਲੋਕ ਜਿਹੜੇ ਤਰਾਹੀ ਤਰਾਹੀ ਕਰ ਰਹੇ ਅੱਜ, ਇਦਾਂ ਦੇ ਲੋਕਾਂ ਨਾਲ ਅੱਜ ਠੱਗੀ ਕੀਤੀ ਜਾ ਰਹੀ ਹੈ, ਉਹ ਸਾਰਾ ਕੁਝ ਇਸ ਪੈਨ ਡਰਾਈਵ 'ਚ ਹੈ।
ਮਾਨ ਸਾਹਿਬ ਦੇ ਕੋਲ ਪਹਿਲਾਂ ਵੀ ਕਈ ਪੈਨ ਡਰਾਈਵਾਂ ਪਹੁੰਚੀਆਂ ਨੇ, ਤੁਸੀਂ ਕਹਿ ਰਹੇ ਹੋ ਕਿ ਮੈਂ ਵੀ ਦੇਣੀ ਹੈਗੀ ਹੈ ਪੈਨ ਡਰਾਈਵ, ਇਹ ਪੈਨ ਡਰਾਈਵ ਜਾ ਕੇ ਮਾਨ ਸਾਹਿਬ ਨੂੰ ਦਊਂਗਾ। ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ, ਹੁਣ ਲੱਗਦਾ ਹੈ ਤੁਹਾਡੀ ਇਹ ਪੈਨ ਡਰਾਈਵ ਤੇ ਕਾਰਵਾਈ ਹੋਵੇਗੀ ਜਾਂ ਕੁਝ?
ਫਿਰ ਤੇ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗੇ ਠੱਗਿਆ ਮਹਿਸੂਸ ਕਰਨਗੇ ਜਾਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲ ਸਕਦਾ ਕਿ ਕਿਉਂਕਿ ਇਹ 'ਚ ਮੁੱਖ ਮੰਤਰੀ ਸਾਹਿਬ ਬਹੁਤ ਵੱਡੀ ਇੱਕ ਚੀਜ਼ ਹੈ ਕਿ ਇੱਕ ਐਮਐਲਏ ਕਹਿ ਰਿਹਾ ਹੈ, ਉਹ ਤੁਹਾਡੇ ਪਰਿਵਾਰ ਤੇ ਇਲਜ਼ਾਮ ਲਗਾ ਰਿਹਾ ਹੈ ਕਿ ਕੰਮ ਮੈਂ ਤੁਹਾਡੇ ਪਰਿਵਾਰ ਕੋਲੋਂ ਕਰਾਂਦਾ ਸੀ। ਇਹ ਮੈਂ ਨਹੀਂ ਕਹਿ ਰਿਹਾ, ਮੇਰੇ ਲਈ ਤੇ ਮੁੱਖ ਮੰਤਰੀ ਦਾ ਪਰਿਵਾਰ ਬਹੁਤ ਰਿਸਪੈਕਟਫੁਲ, ਇੱਜ਼ਤ ਹੈ, ਮੈਂ ਉਹਨਾਂ ਦੀ ਵੀ ਕਰਦਾ। ਇਹ ਤੇ ਉਹ ਜਵਾਬ ਦੇਣ ਕਿ ਝੂਠ ਹੈ ਕਿ ਸੱਚ ਹੈ। ਜੇ ਇਹ ਕਹਿਣਗੇ ਨਹੀਂ ਤਾਂ ਉਹਦੇ ਖਿਲਾਫ ਕਾਰਵਾਈ ਕਰਨਾ ਐਮਐਲਏ ਦੇ। ਮੈਂ ਤਾਂ ਉਹੀ ਮੰਗ ਕਰ ਰਿਹਾ ਬਸ।
ਅੱਛਾ, ਇੱਕ ਤੁਸੀਂ ਗੱਲ ਇਹ ਵੀ ਕਹੀ ਸੀਗੀ ਕਿ ਬਈ ਇਹਦੇ ਵਿੱਚ ਉਹ ਐਮਐਲਏ ਦੀ ਰਿਕਾਰਡਿੰਗ ਹੈਗੀ ਹੈ ਜਾਂ ਫਿਰ ਉਹਨਾਂ ਚੀਜ਼ਾਂ ਦੇ ਸਬੂਤ ਹੈਗੇ ਨੇ ਜਿਸ ਤੋਂ ਭਗਵੰਤ ਸਿੰਘ ਮਾਨ ਹੋਰਾਂ ਦੀ ਸਿਆਸਤ ਦੇ ਉੱਪਰ ਕਾਫੀ ਫਰਕ ਪਵੇਗਾ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਜਦੋਂ ਜਨਤਕ ਹੋਵੇਗੀ ਤੇ ਉਸ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ?
ਮੈਨੂੰ ਪੂਰੀ ਉਮੀਦ ਹੈ ਕਿ ਜਲੰਧਰ ਦੇ ਲੋਕਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਲੋਕ ਅੱਜ ਇਹ ਕੰਮ ਕਰ ਰਹੇ ਆ, ਉਹ ਸਲਾਖਾਂ ਪਿੱਛੇ ਜਾਣਗੇ।
ਜਿਸ ਤਰੀਕੇ ਦੇ ਨਾਲ ਤੁਹਾਡੇ ਉੱਪਰ ਟਿੱਪਣੀਆਂ ਹੋ ਰਹੀਆਂ ਨੇ, ਤੁਹਾਨੂੰ ਨਸ਼ੇ ਦਾ ਵਪਾਰੀ ਕਿਹਾ ਜਾ ਰਿਹਾ ਹੈ ਜਾਂ ਫਿਰ ਤੁਹਾਡੇ ਉੱਪਰ ਜੋ ਕੁਝ ਇਸ ਵਕਤ ਤੰਜ ਕੱਸਿਆ ਜਾ ਰਿਹਾ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੇ ਇੱਕ ਤੁਸੀਂ ਗੱਲ ਇਹ ਵੀ ਕਹੀ ਕਿ ਬਈ ਮੇਰਾ ਪਰਿਵਾਰ ਜਿਹੜਾ ਹੈਗਾ ਇਸ ਚੀਜ਼ ਤੋਂ ਕਾਫੀ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ।
ਅੱਜ ਤੁਸੀਂ ਦੇਖ ਲਓ, ਇੱਕ ਹਾਲਾਤ ਤੇ ਕੈਂਡੀਡੇਟ ਹੈ, ਮੈਂ ਇਲੈਕਸ਼ਨ ਲੜ ਰਿਹਾ ਹਾਂ, ਮੈਨੂੰ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਲੋਕਾਂ ਦੇ ਕੋਲੋਂ ਸੁਨੇਹੇ ਭੇਜੇ ਜਾ ਰਹੇ ਹੈ ਕਿ ਕਾਗਜ਼ ਵਾਪਸ ਲੈ ਲੈ, ਤੇਰੇ ਪਰਿਵਾਰ ਦਾ ਨੁਕਸਾਨ ਹੋ ਜਾਏਗਾ। ਸੀਐਮ ਕਹਿ ਰਹੇ ਕਿ ਮੈਂ 11 ਤੋਂ ਬਾਅਦ ਦੇਖ ਲੂੰਗਾ। ਚੈਲੰਜ ਕਰ ਰਹੇ ਆ ਮੈਨੂੰ। ਇਹਦਾ ਮਤਲਬ ਤੁਸੀਂ ਜਿਸ ਦੇ ਕੋਲ ਕੋਈ ਐਵੀਡੈਂਸ ਅਗਰ ਹੈ ਤੇ ਮੇਰੇ ਤੇ ਅੱਜ ਪਰਚਾ ਦੇ ਦਿਓ। ਇਹਦਾ ਮੈਂ 11 ਤਰੀਕ ਤੋਂ ਬਾਅਦ ਤੁਸੀਂ ਮੇਰੇ ਨਾਲ ਧੱਕਾ ਕਰੋਗੇ, ਤੁਸੀਂ ਸਰਕਾਰ ਦੇ ਵਿੱਚ ਹੋ। ਇਹਦਾ ਮਤਲਬ ਅਗਰ ਅੱਜ ਮੈਂ ਤੁਹਾਡੀ ਆਵਾਜ਼ ਉਠਾ ਰਿਹਾ ਆਪਣੇ ਲੋਕਾਂ ਦੀ, ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ। ਇਹ ਕਿਉਂ ਨਹੀਂ ਕਹਿ ਰਹੇ ਕਿ ਸ਼ੀਤਲ ਸ਼ਾਹ ਲਿਆ ਆਪ ਐਵੀਡੈਂਸ ਮੇਰੇ ਕੋਲ, ਜੇ ਐਮਐਲਏ ਮੇਰਾ ਸੱਚਾ ਕਿ ਝੂਠਾ ਇਹ ਮੈਂ ਦੇਖਣਾ ਹੈ। ਜੇ ਮੇਰਾ ਐਮਐਲਏ ਝੂਠਾ ਨਿਕਲਿਆ ਤੇ ਮੈਂ ਕਾਰਵਾਈ ਕਰਾਂਗਾ। ਇਹ ਗੱਲ ਕੋਈ ਨਹੀਂ ਸੀਐਮ ਸਾਹਿਬ ਕਹਿ ਰਹੇ। ਇਹ ਕਹਿ ਰਹੇ ਆ ਉਹ ਜਾ ਸ਼ੀਤਲ ਸੋਹਾ ਜਾ, ਜੋ ਕਰਨਾ ਕਰ ਲਈ, ਤੈਨੂੰ ਦੇਖ ਲੂੰ 11 ਤੋਂ ਬਾਅਦ। ਇਹ ਤਾਂ ਡਰਾਉਣ ਵਾਲੀ ਗੱਲ ਹੈ। ਇਹ ਤੋਂ ਪਤਾ ਲੱਗ ਰਿਹਾ ਤੁਹਾਡੇ ਚਿਹਰੇ ਦੇ ਉੱਤੋਂ ਤੁਹਾਡੀ ਹਾਰ ਕਲੀਅਰ ਹੈ।
ਕਹਿੰਦੇ ਇਸ ਵਕਤ ਲਗਾਤਾਰ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ, ਕਹਿੰਦੇ ਪਏ ਨੇ ਕੋਈ ਮੁੱਦੇ ਦੀ ਰਾਜਨੀਤੀ ਨਹੀਂ ਹੋ ਰਹੀ ਹੈ। ਜਿਸ ਤਰੀਕੇ ਦੇ ਨਾਲ ਇਸ ਵਕਤ ਸਾਰਾ ਸਿਨੈਰੀਓ ਦਿਖ ਰਿਹਾ ਹੈ, ਤੁਹਾਨੂੰ ਲੱਗਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਇਹ ਬਦਲਾਖੋਰੀ ਦੀ ਰਾਜਨੀਤੀ ਤੇ ਵੋਟ ਪਾਉਣਗੇ, ਹਾਲਾਂਕਿ ਜੋ ਮੁੱਦੇ ਦੀ ਗੱਲ ਹੋਣੀ ਚਾਹੀਦੀ ਸੀ?
ਜਲੰਧਰ ਦੇ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਆ। ਜਲੰਧਰ ਦੇ ਲੋਕ ਕਹਿ ਰਹੇ ਆ ਕਿ ਇਹ ਇਲੈਕਸ਼ਨ ਰਾਜਨੀਤੀ ਹੋ ਕਿੱਦਾਂ ਦੀ ਗਈ ਹੈ। ਇੱਕ ਵੋਟ ਦੇ ਖਾਤਰ ਇੱਕ ਐਮਐਲਏ ਨੂੰ ਇੰਨਾ ਨੀਚਾ ਦਿਖਾਇਆ ਜਾ ਰਿਹਾ ਹੈ। ਸਿਰਫ ਇੱਕ ਵੋਟ ਦੇ ਖਾਤਰ ਅੱਜ ਲੋਕਾਂ ਦੀ ਫੈਕਟਰੀਆਂ ਸੀਲ ਕੀਤੀਆਂ ਜਾ ਰਹੀਆਂ। ਇੱਕ ਵੋਟ ਦੇ ਖਾਤਰ ਅੱਜ ਲੋਕਾਂ ਦੇ ਘਰਾਂ ਦੇ ਨੋਟਿਸ ਲਗਾਏ ਜਾ ਰਹੇ ਆ। ਇੱਕ ਵੋਟ ਦੇ ਖਾਤਰ ਅੱਜ ਗੁੰਡਿਆਂ ਨੂੰ ਕਮਾਨ ਦਿੱਤੀ ਜਾ ਰਹੀ ਹੈ। ਇੱਕ ਵੋਟ ਦੇ ਖਾਤਰ ਅੱਜ ਗੁੰਡਿਆਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਕਰਾਇਆ ਜਾ ਰਿਹਾ ਹੈ। ਯਾਰ, ਕੀ ਇਦਾਂ ਦੇ ਜਲੰਧਰ ਸ਼ਹਿਰ ਦੇ ਹਾਲਾਤ ਬਣ ਗਏ, ਇੱਥੇ ਕਿਉਂ ਨਹੀਂ ਬੋਲ ਰਹੇ? ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਵਿਗੜਨਗੇ, ਕਿਉਂਕਿ ਕੋਈ ਕੰਟਰੋਲ ਕਰਨ ਵਾਲਾ ਬੰਦਾ ਨਹੀਂ ਬੈਠਾ।
ਰੀਸੈਂਟ ਮੇਰੀ ਗੱਲਬਾਤ ਹੋਈ ਹੈ ਆਪ ਦੇ ਐਮਐਲਏ ਨੇ ਜਾਂ ਮੰਤਰੀ ਨੇ, ਉਹ ਕਹਿੰਦੇ ਪਏ ਨੇ ਕਿ ਬਈ ਰੋਣ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ, ਰੋਣ ਦੇ ਨਾਲ ਕੋਈ ਰਾਜਨੀਤੀ ਜਿਹੜੀ ਹੈ ਜਾਂ ਫਿਰ ਵੋਟਾਂ ਜਿਹੜੀਆਂ ਨੇ ਉਹ ਨਹੀਂ ਪੈਣੀਆਂ।
ਮੈਂ ਵੋਟ ਮੰਗਣ ਨਹੀਂ ਗਿਆ ਸੀ, ਮੈਂ ਰੋਣ ਕੇ ਇਹਨਾਂ ਨੂੰ ਦਿਖਾਣ ਨਹੀਂ ਗਿਆ ਸੀ। ਮੇਰੇ ਅੰਦਰ ਦਾ ਦਰਦ ਰੋਇਆ। ਜਦ ਕਿਸੇ ਦੀ ਧੀ ਅੱਜ ਬਾਹਰ ਆ ਜਾਏ ਨਾ, ਜਿਹੜੇ ਅੱਜ ਇਹ ਲੋਕ ਕਹਿ ਰਹੇ ਆ, ਉਹ ਬੇਸ਼ਰਮ ਲੋਕ ਜਿਹੜੇ ਇਸ ਚੀਜ਼ ਬਾਰੇ ਕਮੈਂਟ ਕਰ ਰਹੇ ਆ ਕਿ ਸ਼ਾਇਦ ਉਹਨਾਂ ਘਰ ਧੀ ਨਹੀਂ ਹੋਣੀ। ਸਮਝ ਆ ਗਈ ਨਾ?
ਠੀਕ।
ਕਿ ਇੱਕ ਬਾਪ ਦੇ ਲਈ ਆਪਣੀ ਧੀ ਲੈ ਕੇ ਆਣਾ ਤੇ ਇਹ ਲੋਕਾਂ ਨੂੰ ਭੰਡਣ, ਤੇ ਇਸ ਤੋਂ ਘਟੀਆ ਕੋਈ ਹਰਕਤ ਨਹੀਂ ਹੋ ਸਕਦੀ।
ਆਖਰੀ ਸਵਾਲ ਮੇਰਾ, ਇਹ ਪੈਨ ਡਰਾਈਵ ਹੁਣ ਤੁਸੀਂ ਕਦੋਂ ਜਨਤਕ ਜਿਹੜੀ ਹੈ ਉਹ ਕਰੋਗੇ?
ਜਲਦੀ ਕਰਾਂਗਾ, ਪਾਰਟੀ ਨਾਲ ਜੋ ਮੇਰੀ ਪਾਰਟੀ ਫੈਸਲਾ ਲਏਗੀ, ਜਲਦੀ ਕਰਾਂਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸ਼ੀਤਲ ਅਗੁਰਾਲ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਲਗਾਤਾਰ ਚਰਚਾਵਾਂ ਕਈ ਨੇ, ਖਾਸ ਚਰਚਾ ਇਸ ਵਕਤ ਜਲੰਧਰ ਵੈਸਟ ਦੇ ਵਿੱਚ ਪੈਨ ਡਰਾਈਵ ਨੂੰ ਲੈ ਕੇ ਚੱਲਦੀ ਹੋਈ ਨਜ਼ਰ ਆ ਰਹੀ ਹੈ ਕਿ ਕੁਝ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗਾ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.